BJP ਨੇ ਉਮੀਦਵਾਰਾਂ ਦੀ ਸੂਚੀ ਵੀ ਜਾਰੀ ਕਰ ਦਿੱਤੀ ਤੇ ਕਿਸਾਨਾਂ ਨੂੰ ਵੱਡਾ ਝਟਕਾ ਵੀ ਦੇ ਦਿੱਤਾ। ਕਿਸਾਨਾਂ ਨੂੰ ਸਭ ਤੋਂ ਵੱਡਾ ਝਟਕਾ ਮਿਲਿਆ ਹੈ ਇਸ ਸੂਚੀ ਨੂੰ ਜਾਰੀ ਕਰਨ ਦੇ ਚੱਕਰ 'ਚ। ਹਾਲਾਂਕਿ ਕੁਝ ਕਿਸਾਨ ਭੜਕ ਰਹੇ ਹਨ, ਪਰ ਇਹਨਾਂ ਦਾ ਵੱਟੀ ਦਾ ਕੁਛ ਨਹੀਂ ਆ, ਕੁਛ ਨਹੀਂ ਹੋ ਸਕਦਾ, ਕਿਉਂਕਿ BJP ਆਪਣੀ ਮਰਜ਼ੀ ਦੀ ਮਾਲਕ ਹੈ, ਕਿਉਂਕਿ ਉਹ ਰਾਜਾ ਹੈ। ਰਾਜਾ ਜੋ ਮਰਜ਼ੀ ਕਰੇ, ਕਿਸੇ ਨੂੰ ਮਾਰੇ ਜਾਂ ਜਿੰਦਾ ਰੱਖੇ, ਉਹ ਉਹਦੇ ਉੱਪਰ ਹੈ। ਔਰ ਇਸ ਸਮੇਂ BJP ਦਾ ਆਪਣਾ ਰਾਜਾ ਹੈ। ਬਈ ਹੋਇਆ ਕੀ ਹੈ ਕਿ ਲਖੀਮਪੁਰ ਖੀਰੀ ਤੋਂ ਅਜੇ ਮਿਸ਼ਰਾ ਟੈਨੀ ਨੂੰ ਫਿਰ ਤੋਂ ਟਿਕਟ ਦੇ ਦਿੱਤੀ ਹੈ BJP ਨੇ, ਜਿਸ ਤੇ ਆਰੋਪ ਹੈ ਕਿ ਕਿਸਾਨ ਅੰਦੋਲਨ ਦੇ ਦੌਰਾਨ ਗੱਡੀ ਚੜ੍ਹਾ ਕੇ ਕਿਸਾਨ ਮਾਰੇ ਸੀ। ਉਹੀ ਅਜੇ ਮਿਸ਼ਰਾ ਟੈਨੀ, ਉਹਨੂੰ ਫਿਰ ਤੋਂ BJP ਨੇ ਲਖੀਮਪੁਰ ਖੀਰੀ ਤੋਂ ਆਪਣੀ ਟਿਕਟ ਦੇ ਦਿੱਤੀ ਹੈ, ਉਮੀਦਵਾਰ ਬਣਾਇਆ ਹੈ। ਇਹ ਵੱਡੀ ਖਬਰ ਹੈ ਅੱਜ ਦੀ ਕਿ ਇਹਨੂੰ ਜਿਹੜਾ ਲੈ ਕੇ ਕਿਸਾਨ ਕਾਫੀ ਗੁੱਸੇ ਵਿੱਚ ਹਨ ਕਿ ਇਹ ਕਿਸਾਨਾਂ ਮਜ਼ਦੂਰਾਂ ਦੇ ਨਾਲ ਬਾਰ-ਬਾਰ ਕੀਤਾ ਜਾ ਰਿਹਾ ਧੋਖਾ ਹੈ। BJP ਨੇ ਉਮੀਦਵਾਰਾਂ ਦੀ ਸੂਚੀ ਵੀ ਜਾਰੀ ਕਰ